ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਰਵਣ ਕਰ ਰਹੇ ਹੋ ਜੀ ਸ੍ਰੀ ਗੁਰੂ ਰਾਮਦਾਸ ਜੀ ਦਾ ਜੀਵਨ ਇਤਿਹਾਸ। ਇਹ ਹੈ ਜੀ ਵੀਡੀਓ ਦਾ ਪਾਰਟ ਨੰਬਰ ਤਿੰਨ ਤੇ ਇਸ ਵਿੱਚ ਇਹ ਸਰਵਣ ਕਰਾਇਆ ਜਾਵੇਗਾ ਜੀ ਕਿ ਕਿਵੇਂ ਸ੍ਰੀ ਜੇਠਾ ਜੀ ਨੂੰ ਗੁਰਿਆਈ ਦੀ ਬਖਸ਼ਿਸ਼ ਹੁੰਦੀ ਹੈ ਤੇ ਕਿਵੇਂ ਬੀਬੀ ਭਾਨੀ ਜੀ ਨੂੰ ਘਰ ਦੀ ਗੱਦੀ ਘਰ ਵਿੱਚ ਰਹਿਣ ਦਾ ਗੁਰੂ ਜੀ ਪਾਸੋਂ ਵਰ ਮਿਲਦਾ ਹੈ। ਸੋ ਸਰਵਣ ਕਰੋ ਜੀ ਬੜੇ ਹੀ ਪਿਆਰ ਸਤਿਕਾਰ ਨਾਲ ਤੇ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਜੀ। ਇੱਕ ਦਿਨ ਸ੍ਰੀ ਗੁਰੂ ਅਮਰਦਾਸ ਜੀ ਨੇ ਸ੍ਰੀ ਜੇਠਾ ਜੀ ਨੂੰ ਆਪਣੇ ਪਾਸ ਬਿਠਾਲ ਕੇ ਦੱਸਿਆ ਕਿ ਸਤਯੁਗ ਵਿੱਚ ਇੱਕ ਸਮੇਂ ਅਯੋਧਿਆ ਦੇ ਪਹਿਲੇ ਰਾਜੇ ਇਕਸ਼ਵਾਕੂ ਨੇ ਜਿੱਥੇ ਹੁਣ ਅੰਮ੍ਰਿਤ ਸਰੋਵਰ ਹੈ, ਇਸੇ ਸਥਾਨ ਤੇ ਬੜਾ ਭਾਰੀ ਜੱਗ ਕੀਤਾ ਸੀ। ਬ੍ਰਹਮਾ, ਵਿਸ਼ਨੂੰ ਤੇ ਸ਼ਿਵਜੀ ਤੋਂ ਲੈ ਕੇ ਇੰਦਰ ਤੇ ਹੋਰ ਮੰਡਲਾਂ ਦੇ ਸਭ ਦੇਵਤੇ, ਰਿਖੀ ਮੁਨੀ ਇਸ ਜੱਗ ਵਿੱਚ ਆਏ। ਜਦ ਇਹ ਜੱਗ ਸੰਪੂਰਨ ਹੋਇਆ ਤਾਂ ਰਾਜੇ ਦਾ ਪ੍ਰੇਮ ਤੇ ਸ਼ਰਧਾ ਵੇਖ ਕੇ ਸਾਰੇ ਦੇਵਤੇ ਬੜੇ ਪ੍ਰਸੰਨ ਹੁੰਦੇ ਨੇ ਤੇ ਵਿਸ਼ਨੂੰ ਦੇ ਰਾਜੇ ਨੂੰ ਵਰ ਮੰਗਣ ਵਾਸਤੇ ਕਹਿੰਦੇ ਨੇ। ਦੇਵਤਿਆਂ ਦੀ ਪ੍ਰਸੰਨਤਾ ਉੱਪਰ ਇਕਸ਼ਵਾਕੂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਜੇ ਕਿਰਪਾਲੂ ਹੋਏ ਹੋ ਤਾਂ ਮੈਨੂੰ ਇਹ ਵਰ ਦਿਓ ਕਿ ਇਸ ਹਵਨ ਕੁੰਡ ਦੇ ਅਸਥਾਨ ਉੱਤੇ ਇੱਕ ਤੀਰਥ ਹੋਵੇ ਜੋ ਸੰਸਾਰ ਦੇ ਜੀਵਾਂ ਦੇ ਪਾਪਾਂ ਦਾ ਨਾਸ਼ ਕਰਕੇ ਉਹਨਾਂ ਦੀ ਕਲਿਆਣ ਕਰਨ ਵਾਲਾ ਹੋਵੇ। ਤੁਹਾਡਾ ਵਾਸ ਸਦਾ ਇੱਥੇ ਹਵਨ ਕੁੰਡ ਦੇ ਚਾਰ ਚੁਫੇਰੇ ਜਿਵੇਂ ਤੁਸੀਂ ਹੁਣ ਬੈਠੇ ਹੋ, ਇਸੇ ਤਰ੍ਹਾਂ ਹੀ ਰਹੇ। ਤਾਂ ਰਾਜੇ ਦੀ ਇਹ ਬੇਨਤੀ ਸੁਣ ਕੇ ਸ਼੍ਰੀ ਵਿਸ਼ਨੂੰ ਭਗਵਾਨ ਬੜੇ ਪ੍ਰਸੰਨ ਹੋਏ ਤੇ ਕਿਹਾ, ਰਾਜਨ, ਤੂੰ ਇਹ ਵਰ ਸੰਸਾਰ ਦੇ ਜੀਵਾਂ ਦੇ ਭਲੇ ਵਾਸਤੇ ਮੰਗਿਆ ਹੈ। ਅਸੀਂ ਤੇਰੇ ਉੱਤੇ ਬੜੇ ਪ੍ਰਸੰਨ ਹਾਂ। ਹੁਣ ਇੱਥੇ ਇੱਕ ਭਾਰੀ ਤੀਰਥ ਪ੍ਰਗਟ ਹੋ ਕੇ ਕੁਝ ਸਮੇਂ ਉਪਰੰਤ ਛਪਨ ਹੋ ਜਾਵੇਗਾ ਤੇ ਫਿਰ ਮੁੜ ਕਲਯੁਗ ਵਿੱਚ ਪ੍ਰਗਟ ਹੋਏਗਾ ਤੇ ਬੇਅੰਤ ਜੀਵਾਂ ਦੇ ਲਈ ਕਲਿਆਣਕਾਰੀ ਰਹੇਗਾ। ਮੇਰੀ ਜੋਤ ਸਦਾ ਹੀ ਇੱਥੇ ਰਹੇਗੀ। ਇਹ ਸੁੰਦਰ ਤੇ ਕਲਿਆਣਕਾਰੀ ਪ੍ਰਸੰਗ ਸੁਣ ਕੇ ਸਾਰੀ ਸੰਗਤ ਬਹੁਤ ਪ੍ਰਸੰਨ ਹੋਈ ਤੇ ਸਭ ਨੇ ਗੁਰੂ ਜੀ ਦੇ ਅੱਗੇ ਬੇਨਤੀ ਕੀਤੀ ਕਿ ਕਿਰਪਾ ਕਰਕੇ ਇਸ ਤੀਰਥ ਨੂੰ ਪ੍ਰਗਟ ਕਰੋ। ਸ੍ਰੀ ਗੁਰੂ ਰਾਮਦਾਸ ਜੀ ਨੇ ਸੰਗਤ ਨੂੰ ਕਿਹਾ ਕਿ ਇਹ ਮਹਾਨ ਤੀਰਥ ਛੇਤੀ ਹੀ ਸ਼੍ਰੀ ਜੇਠਾ ਜੀ ਪਾਸੋਂ ਪ੍ਰਗਟ ਹੋਵੇਗਾ। ਹੁਣ ਇਸ ਦੇ ਪ੍ਰਗਟ ਹੋਣ ਦਾ ਸਮਾਂ ਆ ਗਿਆ ਹੈ। ਗੁਰੂ ਚੱਕ ਤੋਂ ਆਣ ਕੇ ਸ਼੍ਰੀ ਜੇਠਾ ਜੀ ਰਾਤ ਦਿਨ ਸਤਿਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਤੇ ਆਗਿਆ ਪਾਲਣ ਵਿੱਚ ਤਤਪਰ ਰਹਿੰਦੇ ਸਨ। ਆਪ ਜੀ ਦੀ ਤੇ ਬੀਬੀ ਭਾਨੀ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਸ੍ਰੀ ਗੁਰੂ ਅਮਰਦਾਸ ਜੀ ਨੇ ਸ਼੍ਰੀ ਜੇਠਾ ਜੀ ਨੂੰ ਹਰ ਪ੍ਰਕਾਰ ਗੁਰਗੱਦੀ ਦੇ ਯੋਗ ਸਮਝ ਲਿਆ।
ਪਰੰਤੂ ਜਦ ਆਪ ਜੀ ਨੇ ਦਿਵ ਦ੍ਰਿਸ਼ਟੀ ਨਾਲ ਵੇਖਿਆ ਤਾਂ ਸ਼੍ਰੀ ਜੇਠਾ ਜੀ ਦੀ ਆਯੂ ਬਹੁਤ ਥੋੜ੍ਹੀ ਬਾਕੀ ਰਹਿੰਦੀ ਸੀ। ਇਸ ਵਾਸਤੇ ਆਪ ਜੀ ਨੇ ਆਪਣੀ ਸਪੁੱਤਰੀ ਬੀਬੀ ਭਾਨੀ ਜੀ ਨੂੰ ਕਿਹਾ, ਬੇਟਾ, ਅਸਾਂ ਵੇਖਿਆ ਹੈ ਕਿ ਤੇਰੇ ਪ੍ਰਤੀ ਸ਼੍ਰੀ ਜੇਠਾ ਜੀ ਦੀ ਆਯੂ ਬਹੁਤ ਥੋੜ੍ਹੀ ਰਹਿ ਗਈ ਹੈ, ਪਰ ਅਸੀਂ ਨਹੀਂ ਚਾਹੁੰਦੇ ਕਿ ਉਹ ਇਸ ਸਮੇਂ ਸੰਸਾਰ ਤੋਂ ਚਲਿਆ ਜਾਵੇ, ਜਦੋਂ ਕਿ ਉਸ ਨੇ ਅਜੇ ਬਹੁਤ ਪਰਉਪਕਾਰ ਦੇ ਕਾਰਜ ਕਰਨੇ ਹਨ। ਇਹ ਕਾਰਜ ਉਹ ਤਦ ਹੀ ਕਰ ਸਕਦਾ ਹੈ ਜੇਕਰ ਅਸੀਂ ਉਸ ਨੂੰ ਗੁਰਗੱਦੀ 'ਤੇ ਬਿਠਾ ਦਈਏ। ਇਹ ਕਾਰਜ ਦੇ ਪੂਰਾ ਕਰਨ ਵਾਸਤੇ ਅਸੀਂ ਗੁਰਿਆਈ ਦਾ ਤਿਲਕ ਤੇ ਆਪਣੀ ਰਹਿੰਦੀ ਆਯੂ ਸ਼੍ਰੀ ਜੇਠਾ ਜੀ ਨੂੰ ਦੇ ਕੇ ਸੱਚਖੰਡ ਪਿਆਨਾ ਕਰ ਜਾਂਦੇ ਹਾਂ। ਉਪਰੰਤ ਸ੍ਰੀ ਗੁਰੂ ਜੀ ਨੇ ਆਪਣੇ ਸਪੁੱਤਰਾਂ ਮੋਹਨ ਜੀ, ਮੋਹਰੀ ਜੀ ਤਥਾ ਸਾਰੇ ਪਰਿਵਾਰ ਤੇ ਸਿੱਖ ਸੇਵਕਾਂ ਨੂੰ ਆਪਣੇ ਪਾਸ ਬੁਲਾ ਕੇ ਦੱਸਿਆ, ਸਾਨੂੰ ਧੁਰ ਦਰਗਾਹ ਤੋਂ ਸੱਦਾ ਆ ਗਿਆ ਹੈ। ਸਾਡੀ ਹੁਣ ਸਰੀਰ ਤਿਆਗਣ ਦੀ ਤਿਆਰੀ ਹੈ। ਸ੍ਰੀ ਜੇਠਾ ਜੀ ਨੇ ਪ੍ਰੇਮਾ ਭਗਤੀ ਕਰਕੇ ਸਾਨੂੰ ਆਪਣੇ ਵੱਸ ਵਿੱਚ ਕਰ ਲਿਆ ਹੈ। ਅਸੀਂ ਇਹਨਾਂ ਨੂੰ ਹਰ ਤਰ੍ਹਾਂ ਗੁਰਗੱਦੀ ਦੇ ਯੋਗ ਸਮਝ ਕੇ ਗੁਰਿਆਈ ਦਾ ਤਿਲਕ ਦਿੰਦੇ ਹਾਂ। ਇਹਨਾਂ ਨੂੰ ਮੇਰਾ ਰੂਪ ਹੀ ਸਮਝਣਾ ਤੇ ਸਦਾ ਹੀ ਇਹਨਾਂ ਦੀ ਆਗਿਆ ਵਿੱਚ ਰਹਿਣਾ। ਦੂਜੇ ਦਿਨ ਭਾਦਰੋਂ ਸੁਦੀ ਤੇਰਾਂ ਸੰਮਤ ਸੋਲਾਂ ਸੌ ਇਕੱਤੀ ਨੂੰ ਸਤਿਗੁਰੂ ਜੀ ਨੇ ਸਭ ਸੇਵਕਾਂ ਦੇ ਪਰਿਵਾਰ ਦੇ ਸਾਹਮਣੇ ਸ਼੍ਰੀ ਜੇਠਾ ਜੀ ਨੂੰ ਪੰਜ ਪੈਸੇ ਤੇ ਨਾਰੀਅਲ ਅੱਗੇ ਰੱਖ ਕੇ ਮੱਥਾ ਟੇਕ ਦਿੱਤਾ ਤੇ ਆਪਣੇ ਹੱਥੀਂ ਆਪਣੀ ਗੁਰਗੱਦੀ ਦੇ ਆਸਣ ਉੱਤੇ ਬਿਠਾ ਦਿੱਤਾ। ਉਪਰੰਤ ਕਿਹਾ ਕਿ ਹੁਣ ਇਹ ਆਪਣੇ ਅਸਲੀ ਨਾਮ ਨਾਲ ਸ੍ਰੀ ਗੁਰੂ ਰਾਮਦਾਸ ਜੀ ਅਖਵਾਉਣਗੇ। ਜੇਠਾ ਜੀ ਇਹਨਾਂ ਦੀ ਅੱਲ ਸੀ, ਜੋ ਅੱਜ ਤੋਂ ਸਮਾਪਤ ਹੈ। ਉਪਰੰਤ ਭਾਈ ਬੁੱਢਾ ਜੀ ਨੇ ਆਪ ਜੀ ਨੂੰ ਗੁਰਿਆਈ ਦਾ ਤਿਲਕ ਲਗਾ ਦਿੱਤਾ ਤੇ ਗੁਰਸਿੱਖਾਂ ਨੇ ਉੱਠ ਕੇ ਮੱਥਾ ਟੇਕਿਆ ਤੇ ਭੇਟਾ ਅਰਪਣ ਕਰਕੇ ਸ੍ਰੀ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਫਿਰ ਜਦ ਸ੍ਰੀ ਮੋਹਨ ਜੀ ਤੇ ਮੋਹਰੀ ਜੀ ਆਪਣੇ ਸਪੁੱਤਰਾਂ ਨੂੰ ਸਤਿਗੁਰੂ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਤੇ ਹੋਰ ਸਿੱਖਾਂ ਵਾਂਗੂ ਮੱਥਾ ਟੇਕਣ ਵਾਸਤੇ ਆਖਿਆ ਤਾਂ ਸ੍ਰੀ ਮੋਹਨ ਜੀ ਨੇ ਰੋਸ ਪ੍ਰਗਟ ਕੀਤਾ ਕਿ ਸਾਡੀ ਚੀਜ਼ ਤੁਸਾਂ ਇਹਨਾਂ ਨੂੰ ਦੇ ਦਿੱਤੀ ਹੈ, ਇਹਨਾਂ ਨੂੰ ਇਹ ਉਚਿਤ ਨਹੀਂ ਸੀ ਕਿ ਆਪ ਜੀ ਦੇ ਪਿੱਛੋਂ ਗੁਰਗੱਦੀ ਦੇ ਮਾਲਕ ਹੀ ਬਣ ਬੈਠਦੇ। ਇਤਿਆਦਿਕ ਬਚਨ ਕਰਕੇ ਸ੍ਰੀ ਮੋਹਨ ਜੀ ਘਰ ਨੂੰ ਚਲੇ ਗਏ ਤੇ ਸ੍ਰੀ ਮੋਹਰੀ ਜੀ ਨੇ ਆਪਣੇ ਪਿਤਾ ਜੀ ਦੀ ਆਗਿਆ ਅਨੁਸਾਰ ਸ੍ਰੀ ਗੁਰੂ ਰਾਮਦਾਸ ਜੀ ਨੂੰ ਗੁਰੂ ਮੰਨ ਕੇ ਮੱਥਾ ਟੇਕ ਦਿੱਤਾ। ਇਹ ਆਪਣੇ ਪਰਲੋਕ ਗਮਨ ਦੀ, ਸ੍ਰੀ ਗੁਰੂ ਰਾਮਦਾਸ ਜੀ ਨੂੰ ਗੁਰੂ ਸਥਾਪਨ ਕਰਨ ਦੀ ਤੇ ਮੋਹਰੀ ਜੀ ਤੇ ਹੋਰ ਸੇਵਕਾਂ ਵੱਲੋਂ ਆਪ ਜੀ ਦੀ ਆਗਿਆ ਮੰਨ ਲੈਣ ਦੀ ਵਾਰਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪੰਨਾ ਛੇ ਸੌ ਤੇਈ ਚੌਵੀ ਉੱਤੇ ਸਦ ਨਾਮ ਹੇਠਾਂ ਪ੍ਰਸਿੱਧ ਹੈ। ਇਸ ਦੀਆਂ ਕੁਝ ਪੌੜੀਆਂ।
ਸਰਵਣ ਕਰੋ ਜੀ। ਮੇਰੇ ਸਿੱਖ ਸੁਣੋ ਪੁੱਤ ਭਾਈਓ, ਮੇਰੇ ਹਰ ਭਾਣਾ ਆਓ ਮੈਂ ਪਾਸ ਜੀਉ। ਆਨੰਦ ਅਨਹਦ ਵਾਜੈ ਵਾਜੇ, ਹਰ ਆਪ ਗਲ ਮਿਲਾਵੇ। ਤੁਸੀਂ ਪੁੱਤ ਭਾਈ ਪਰਵਾਰ ਮੇਰਾ, ਮਨ ਵੇਖੋ ਕਰ ਨਿਰਜਾਸ ਜੀਉ। ਸਤਿਗੁਰੂ ਪਰਤੱਖ ਹੋਦੈ ਬਹਿ, ਰਾਜ ਆਪ ਟਿਕਾਇਆ। ਸਭ ਸਿੱਖ ਬੰਧਪ ਪੁੱਤ ਭਾਈ, ਰਾਮਦਾਸ ਪੈਰੀ ਪਾਇਆ। ਹਰ ਭਾਇਆ ਸਤਿਗੁਰੂ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਉ। ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸੱਚ ਨਿਸ਼ਾਨ ਜੀਉ। ਸਤਿਗੁਰ ਪੁਰਖ ਜੇ ਬੋਲਿਆ, ਗੁਰ ਸਿੱਖਾਂ ਮਨ ਲਈ ਰਜਾਈ ਜੀਉ। ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਈ ਜੀਉ। ਸਭ ਪਵੈ ਪੈਰੀ ਸਤਿਗੁਰੂ ਕੇਰੀ, ਜਿਥੈ ਗੁਰੂ ਆਪ ਰਖਿਆ। ਕੋਈ ਕਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰੂ ਆਣ ਨਿਵਾਇਆ। ਹਰ ਗੁਰ ਹੈ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਏ ਜੀਉ। ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਈ ਜੀਉ। ਸਭ ਪਵੈ ਪੈਰੀ ਸਤਿਗੁਰ ਕੇਰੀ, ਜਿਥੇ ਗੁਰੂ ਆਪ ਰਖਿਆ। ਕੋਈ ਕਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰੂ ਆਣ ਨਿਵਾਇਆ। ਹਰ ਗੁਰ ਹੈ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਏ ਜੀਉ। ਕਹਿ ਸੁੰਦਰ ਸੁਨਹੁ ਸੰਤੋ, ਸਭ ਜਗਤ ਪੈਰੀ ਪਾਏ ਜੀਉ। ਇਹ ਕਾਰਜ ਕਰਕੇ ਸਤਿਗੁਰੂ ਜੀ ਨੇ ਆਪਣੀ ਸਪੁੱਤਰੀ ਬੀਬੀ ਭਾਨੀ ਜੀ ਨੂੰ ਕਿਹਾ, ਬੇਟਾ, ਜੋ ਤੇਰੇ ਮਨ ਦੀ ਇੱਛਾ ਹੈ ਉਹ ਮੰਗ ਲੈ, ਅਸੀਂ ਤੇਰੇ ਕਰਤੱਵ ਉੱਤੇ ਬਹੁਤ ਪ੍ਰਸੰਨ ਹੋਏ ਹਾਂ। ਬੀਬੀ ਜੀ ਨੇ ਗੁਰੂ ਪਿਤਾ ਜੀ ਦੀ ਪ੍ਰਸੰਨਤਾ ਵੇਖ ਕੇ ਕਿਹਾ, ਪਿਤਾ ਜੀ, ਮੈਨੂੰ ਤੁਸਾਂ ਸਭ ਕੁਛ ਬਖਸ਼ਿਆ ਹੈ, ਮੈਂ ਹਰ ਤਰ੍ਹਾਂ ਸੰਤੁਸ਼ਟ ਹਾਂ, ਪਰ ਜੇ ਆਪ ਮੇਰੀ ਵਧੇਰੀ ਕਿਰਪਾ ਕਰਨਾ ਚਾਹੁੰਦੇ ਹੋ ਤਾਂ ਇਹ ਕਰੋ ਕਿ ਗੱਦੀ ਦੀ ਦਾਤ ਜੋ ਤੁਸਾਂ ਮੇਰੇ ਪਤੀ ਜੀ ਨੂੰ ਬਖਸ਼ੀ ਹੈ, ਇਹ ਮੇਰੇ ਘਰ ਵਿੱਚ ਹੀ ਰਹੇ, ਹੋਰ ਕਿਸੇ ਪਾਸ ਨਾ ਜਾਵੇ। ਬੀਬੀ ਜੀ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਪੁੱਤਰੀ, ਇਹ ਮੇਵਾ ਸੇਵਾ ਦਾ ਹੈ ਤੇ ਇਹ ਸੇਵਕ ਦੀ ਦਾਤ ਹੈ। ਤੁਸਾਂ ਵਗਦੇ ਪਾਣੀ ਨੂੰ ਬੰਨ੍ਹ ਮਾਰਿਆ ਹੈ, ਗੁਰਿਆਈ ਤਾਂ ਤੇਰੇ ਘਰ ਵਿੱਚ ਹੀ ਰਹੇਗੀ, ਪਰ ਇਸ ਵਿੱਚ ਕਲੇਸ਼ ਬਣਿਆ ਰਹੇਗਾ। ਉਪਰੰਤ ਭਾਦਰੋਂ ਸੁਦੀ ਪੰਦਰਾਂ ਸੰਮਤ ਸੋਲਾਂ ਸੌ ਇਕੱਤੀ ਨੂੰ ਆਪਣੀ ਬਾਕੀ ਦੀ ਆਯੂ ਸ੍ਰੀ ਗੁਰੂ ਰਾਮਦਾਸ ਜੀ ਨੂੰ ਦੇ ਕੇ ਆਪ ਸਤਿਗੁਰੂ ਜੀ ਹਰ ਭਾਣਾ ਆਓ ਮੈਂ ਪਾਸ ਜੀਉ ਦਾ ਬਚਨ ਕਰਕੇ ਜੋਤੀ ਜੋਤ ਸਮਾ ਗਏ। ਸ੍ਰੀ ਗੁਰੂ ਅਮਰਦਾਸ ਜੀ ਦਾ ਪਰਲੋਕ ਗਮਨ ਸੁਣ ਕੇ ਸਭ ਨੂਰ ਨੇੜੇ ਦੇ ਸਿੱਖ ਸੇਵਕ ਪਰਚਾਉਣੀ ਵਾਸਤੇ ਗੋਇੰਦਵਾਲ ਆ ਕੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਜਦ ਗੁਰੂ ਕਰਕੇ ਮੱਥਾ ਟੇਕਦੇ ਤੇ ਬਾਬਾ ਮੋਹਨ ਤੇ ਮੋਹਰੀ ਜੀ ਕੁਛ ਈਰਖਾ ਕਰਕੇ ਇਸ ਨੂੰ ਚੰਗਾ ਨਹੀਂ ਸਮਝਦੇ ਸਨ। ਇਹਨਾਂ ਦਾ ਇਸ ਤਰ੍ਹਾਂ ਦਾ ਵਰਤਾਓ ਵੇਖ ਕੇ ਸ੍ਰੀ ਗੁਰੂ ਰਾਮਦਾਸ ਜੀ ਨੇ ਸੋਚਿਆ ਕਿ ਜਿਨ੍ਹਾਂ ਦੇ ਚਰਨਾਂ ਨਾਲ ਸਾਡਾ ਪ੍ਰੇਮ ਸੀ, ਉਹ ਤਾਂ ਬੈਕੁੰਠ ਨੂੰ ਧਾਰ ਗਏ ਹਨ ਤੇ ਉਹਨਾਂ ਪਿੱਛੋਂ ਇਹਨਾਂ ਦਾ ਸਾਡੇ ਨਾਲ ਈਰਖਾ ਵਾਲਾ ਵਰਤਾਓ ਹੈ। ਇਸ ਕਰਕੇ ਕਿਸੇ ਦਾ ਦਿਲ ਦੁਖਾਉਣਾ ਠੀਕ ਨਹੀਂ ਹੈ। ਇਸ ਦਾ ਤਤਪਰਜ ਇਹ ਕਿ ਜਦ ਬਾਬਰ ਬਾਦਸ਼ਾਹ ਵਰਗਾ, ਜਿਸਨੇ ਬੇਅੰਤ ਜੀਵਾਂ ਦੇ ਘਰ ਘਾਟ ਉਜਾੜ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਹੋਵੇ, ਉਹ ਆਪਣੇ ਪੁੱਤਰ ਨੂੰ ਆਪਣੀ ਉਮਰ ਦੇ ਸਕਦਾ ਹੈ, ਤਾਂ ਸਤਿਗੁਰੂ ਅਮਰਦਾਸ ਜੀ ਜੋ ਪੂਰਨ ਬ੍ਰਹਮ ਦਾ ਰੂਪ ਸਨ, ਆਪਣੀ ਉਮਰ ਇਸ ਤਰ੍ਹਾਂ ਸ੍ਰੀ ਗੁਰੂ ਰਾਮਦਾਸ ਜੀ ਨੂੰ ਕਿਉਂ ਨਹੀਂ ਦੇ ਸਕਦੇ ਸਨ? ਗੁਰੂ ਜੀ ਹਰ ਤਰ੍ਹਾਂ ਸਮਰੱਥ ਸਨ। ਸਾਡੇ ਵਿੱਚ ਕੇਵਲ ਸ਼ਰਧਾ ਤੇ ਪ੍ਰੇਮ ਦੀ ਲੋੜ ਹੈ। ਇਸ ਵਿਚਾਰ ਨਾਲ ਆਪ ਜੀ ਇੱਕ ਇਕੱਲੇ ਕੋਠੇ ਵਿੱਚ ਬੈਠ ਗਏ ਤੇ ਸਤਿਗੁਰੂ ਅਮਰਦਾਸ ਜੀ ਦੇ ਵਿਯੋਗ ਵਿੱਚ ਵੈਰਾਗ ਤੇ ਪ੍ਰੇਮਮਈ ਸੱਤ ਸ਼ਬਦ ਉਚਾਰਨ ਕੀਤੇ। ਰਾਗ ਮਾਝ ਚੌਪਦੇ ਘਰ ਮਹੱਲਾ ਚੌਥਾ। ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ, ਕੋਈ ਆਣ ਮਿਲਾਵੈ ਮੇਰੇ ਪ੍ਰਾਣ ਜੀਵਾਇਆ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲੈ ਜੀਉ। ਸਤਿਗੁਰੂ ਮਿੱਤਰ ਮੇਰਾ ਬਾਲ ਸਖਾਈ, ਹਉ ਰਹਿ ਨਾ ਸਕਾਂ ਬਿਨ ਦੇਖੇ ਮੇਰੀ ਮਾਈ। ਹਰ ਜੀਉ ਕਿਰਪਾ ਕਰੋ ਗੁਰ ਮਿਲੋ, ਜਨ ਨਾਨਕ ਹਰ ਧਨ ਪੱਲੇ ਜੀਉ। ਮਾਝ ਮਹੱਲਾ ਚੌਥਾ। ਮਧਸੂਦਨ ਮੇਰੇ ਮਨ ਤਨ ਪ੍ਰਾਨਾ, ਹਉ ਹਰ ਬਿਨ ਦੂਜਾ ਅਵਰ ਨਾ ਜਾਣਾ। ਕੋਈ ਸੱਜਣ ਸੰਤ ਮਿਲੈ ਵਡਭਾਗੀ, ਮੈਂ ਹਰ ਪ੍ਰਭ ਪਿਆਰਾ ਦੱਸੈ ਜੀਉ। ਹਉ ਮਨ ਤਨ ਖੋਜੀ ਭਾਲ ਭਾਲਾਈ, ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ। ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ, ਹਮ ਬਾਰਿਕ ਦੀਨ ਕਰਹੁ ਪ੍ਰਤਪਾਲਾ। ਮੇਰਾ ਮਾਤ ਪਿਤਾ ਗੁਰੂ ਸਤਿਗੁਰ ਪੂਰਾ, ਗੁਰ ਜਲ ਮਿਲ ਕਮਲ ਵਿਗਸੈ ਜੀਉ। ਮੈਂ ਬਿਨ ਗੁਰ ਦੇਖੇ ਨੀਂਦ ਨ ਆਵੈ, ਮੇਰੇ ਮਨ ਤਨ ਵੇਦਨ ਗੁਰ ਬਿਰਹੁ ਲਗਾਵੈ। ਹਰ ਹਰ ਦਇਆ ਕਰਹੁ ਗੁਰ ਮੇਲੋ, ਜਨ ਨਾਨਕ ਗੁਰ ਮਿਲ ਰਹਸੈ ਜੀਉ। ਮਾਝ ਮਹੱਲਾ ਪੰਜਵਾਂ। ਆਵਹੁ ਭੈਣੇ ਤੁਸੀਂ ਮਿਲਹੁ ਪਿਆਰੀਆ, ਜੋ ਮੇਰਾ ਪ੍ਰੀਤਮ ਦਸੇ ਤਿਸ ਕੈ ਹਉ ਵਾਰੀਆ। ਮਿਲ ਸਤ ਸੰਗਤ ਲੱਧਾ ਹਰ ਸੱਜਣ ਹਉ ਸਤਿਗੁਰ ਵਿਟਹੁ ਘੁਮਾਈਆ ਜੀਉ। ਜਹ ਜਹ ਦੇਖਾ ਤਹ ਤਹ ਸੁਆਮੀ, ਤੂੰ ਘਟ ਘਟ ਰਵਿਆ ਅੰਤਰਜਾਮੀ। ਗੁਰ ਪੂਰੈ ਹਰਿ ਨਾਲ ਦਿਖਾਲਿਆ, ਹਉ ਸਤਿਗੁਰ ਵਿਟਹੁ ਸਦ ਵਾਰਿਆ ਜੀਉ। ਏਕੋ ਪਵਨ ਮਾਟੀ ਸਭ ਏਕਾ, ਸਭ ਏਕਾ ਜੋਤ ਸਬਾਈਆ। ਸਭ ਏਕਾ ਜੋਤ ਵਰਤੈ ਭਿੰਨ ਭਿੰਨ ਨ ਰਲਈ ਕਿਸੈ ਦੇ ਰਲਾਈਆ। ਗੁਰ ਪ੍ਰਸਾਦੀ ਇਕ ਨਦਰੀ ਆਇਆ, ਹਉ ਸਤਿਗੁਰ ਵਿਟਹੁ ਵਤਾਇਆ ਜੀਉ। ਜਨ ਨਾਨਕ ਬੋਲੇ ਅੰਮ੍ਰਿਤ ਬਾਣੀ, ਗੁਰ ਸਿੱਖਾਂ ਕੈ ਮਨ ਪਿਆਰੀ ਭਾਣੀ। ਉਪਦੇਸ਼ ਕਰੇ ਗੁਰ ਸਤਿਗੁਰ ਪੂਰਾ, ਗੁਰੂ ਸਤਿਗੁਰ ਪਰ ਉਪਕਾਰੀਆ ਜੀਉ। ਆਪ ਜੀ ਦੀ ਜੀਵਨ ਕਥਾ ਵਿੱਚ ਲਿਖਿਆ ਹੈ ਕਿ ਜਦ ਆਪ ਜੀ ਐਸੇ ਵੈਰਾਗਮਈ ਸ਼ਬਦ ਪੜ੍ਹਦੇ ਹੁੰਦੇ ਸਨ ਤਾਂ ਆਪ ਜੀ ਦੇ ਨੇਤਰਾਂ ਵਿੱਚੋਂ ਜਲ ਧਾਰਾ ਵਹਿ ਤੁਰਦੀ ਸੀ, ਜਿਸ ਵਾਸਤੇ ਪ੍ਰੇਮੀ ਗੁਰਸਿੱਖ ਚਾਂਦੀ ਦੀਆਂ ਕਟੋਰੀਆਂ ਆਪ ਜੀ ਦੇ ਨੇਤਰਾਂ ਹੇਠ ਰੱਖ ਦਿੰਦੇ ਹੁੰਦੇ ਸਨ ਕਿ ਆਪ ਜੀ ਦੇ ਬਸਤਰ ਗਿੱਲੇ ਨਾ ਹੋਣ। ਸ੍ਰੀ ਰਾਗ ਦੇ ਛੇ ਸ਼ਬਦ, ਜਿਨ੍ਹਾਂ ਵਿੱਚ ਪਹਿਲਾ ਸ਼ਬਦ ਇਹ ਹੈ: ਮੈਂ ਮਨ ਤਨ ਬਿਰਹੋ ਅਤਿ ਅਗਲਾ, ਕਿਉ ਪ੍ਰੀਤਮ ਮਿਲੈ ਘਰ ਆਏ। ਜਾ ਦੇਖਾ ਪ੍ਰਭ ਆਪਣਾ, ਪ੍ਰਭ ਦੇਖਿਐ ਦੁਖ ਜਾਏ। ਜਾਇ ਪੁੱਛਾਂ ਤਿਨਾ ਸੱਜਣਾ, ਪ੍ਰਭ ਕਿਤ ਬਿਧ ਮਿਲੈ ਮਿਲਾਏ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ, ਬਿਖ ਭਉਜਲ ਡੁੱਬਦੇ ਕੱਢ ਲੈ, ਜਨ ਨਾਨਕ ਕੀ ਅਰਦਾਸ। ਸੋ ਜਦ ਅਜਿਹੀ ਵੈਰਾਗਮਈ ਤੇ ਨੀਰ ਵਹਾਉਣ ਵਾਲੀ ਦਸ਼ਾ ਵਿੱਚ ਕੁਝ ਸਮਾਂ ਬੀਤ ਗਿਆ ਤਾਂ ਆਪ ਜੀ ਦੇ ਦਰਸ਼ਨ ਨਾ ਹੋਣ ਕਰਕੇ ਬਾਹਰੋਂ ਆਈਆਂ ਸੰਗਤਾਂ ਵਿੱਚ ਬਹੁਤ ਨਿਰਾਸ਼ਤਾ ਫੈਲ ਗਈ, ਜਿਸ ਕਰਕੇ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਬਾਬਾ ਬੁੱਢਾ ਜੀ ਤੇ ਮੋਹਰੀ ਜੀ ਨੇ ਆਪ ਜੀ ਪਾਸ ਆ ਕੇ ਸੰਗਤਾਂ ਦੀ ਵਿਆਕੁਲਤਾ ਦੱਸੀ ਤੇ ਵੱਡੇ ਗੁਰੂਆਂ ਦਾ ਵਾਸਤਾ ਪਾ ਕੇ ਬਾਹਰ ਆਣ ਕੇ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਬੇਨਤੀ ਕੀਤੀ। ਆਪ ਜੀ ਦਾ ਬਾਹਰ ਆਉਣਾ ਸੁਣ ਕੇ ਜਦ ਸਭ ਸਿੱਖ ਸੰਗਤਾਂ ਦੀਵਾਨ ਲਾ ਕੇ ਬੈਠ ਗਈਆਂ ਤਾਂ ਆਪ ਜੀ ਦੀਵਾਨ ਵਿੱਚ ਆਣ ਕੇ ਬਿਰਾਜਮਾਨ ਹੋਏ ਤੇ ਆਪਣੇ ਦਰਸ਼ਨ ਉਪਦੇਸ਼ ਦੁਆਰਾ ਸੰਗਤਾਂ ਦੀਆਂ ਮਨੋਕਾਮਨਾ ਪੂਰਨ ਕਰਕੇ ਉਹਨਾਂ ਨੂੰ ਕਿਰਤਾਰਥ ਕਰ ਦਿੱਤਾ। ਇਸ ਤਰ੍ਹਾਂ ਆਪ ਜੀ ਕੁਝ ਸਮਾਂ ਗੋਇੰਦਵਾਲ ਬਿਰਾਜ ਕੇ ਸਿੱਖ ਸੰਗਤਾਂ ਨੂੰ ਨਾਮਦਾਨ ਦਾ ਉਪਦੇਸ਼ ਦੇ ਕੇ ਨਿਹਾਲ ਕਰਦੇ ਰਹੇ। ਇਸ ਤੋਂ ਉਪਰੰਤ ਬਾਬਾ ਮੋਹਰੀ ਜੀ ਤੇ ਮੋਹਨ ਜੀ ਤੋਂ ਆਗਿਆ ਲੈ ਕੇ ਆਪ ਜੀ ਗੁਰੂ ਕੇ ਚੱਕ ਆ ਗਏ। ਆਪ ਜੀ ਦਾ ਗੁਰੂ ਕੇ ਚੱਕ ਆਉਣਾ ਸੁਣ ਕੇ ਝਬਾਲ ਪਰਗਣੇ ਤੇ ਹੋਰ ਦੂਰ ਨੇੜੇ ਦੀਆਂ ਸੰਗਤਾਂ ਵਹੀਰਾਂ ਘੱਤ ਕੇ ਆਉਣ ਲੱਗ ਪਈਆਂ। ਆਪ ਜੀ ਨਿੱਤਾਂ ਪ੍ਰਤੀ ਦੀਵਾਨ ਸਜਾ ਕੇ ਬੈਠਦੇ ਤੇ ਸਿੱਖ ਸੇਵਕਾਂ ਨੂੰ ਆਪਣੇ ਦਰਸ਼ਨ ਦੁਆਰਾ ਨਿਹਾਲ ਨਿਹਾਲ ਕਰਦੇ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ: ਚੌਪਈ। ਸਭ ਸੰਗਤ ਬਹਿ ਬੈਠ ਸੁਹਾਵਤ, ਜਿਵ ਮੁਨ ਮਹਿ ਰਘੁਪਤ ਛਬ ਪਾਵਤ, ਉਪਦੇਸਹਿ ਸਿੱਖਨ ਸੁਖ ਇਸ਼ਟ। ਰਾਮ ਸਭਾ ਮਹਿ ਜਥਾ ਬਸ਼ਿਸ਼ਟ, ਸੰਤ ਬਿਲੋਕਤ ਆਨੰਦ ਬਿਲੰਦ। ਬਿੰਦਰ ਚਕੋਰ ਮਨਿੰਦ ਸੁਚੰਦ, ਉਦੈ ਹੋਤ ਸੂਰਜ ਜਿਮ ਆਵੈ। ਕਮਲ ਬਚਨ ਸਿਖੀਅਨ ਬਿਖਸਾਵੈ। ਦਾਸਨ ਹਿਰਦੈ ਦੀਪ ਸਮ ਥਿਰੈ, ਆਤਮ ਰਤਨ ਪਰਖਬੋ ਕਰੈ। ਕਿਰਪਾ ਦ੍ਰਿਸ਼ਟ ਜਿਸ ਮਾਥੈ ਹਾਥ, ਬਨੈ ਹੇਮ ਅਯੋ ਪਾਰਸ ਸਾਥ। ਬਾਵਨ ਚੰਦਨ ਤ੍ਰਿਗ ਤਰ ਜੈਸੈ, ਮੁਕਤ ਸਰੂਪ ਸਮੀਪੀ ਤੈਸੇ। ਕਿਤਿਕ ਸਮਾਂ ਬੀਤਿਓ ਇਸ ਰੀਤ, ਸਭ ਤੇ ਰਹੰ ਉਦਾਸ ਪ੍ਰਭ ਪ੍ਰੀਤ। ਸੋ ਇਸ ਤਰ੍ਹਾਂ ਆਪ ਜੀ ਸੰਗਤਾਂ ਨੂੰ ਦਰਸ਼ਨ ਦੇ ਕੇ ਉਹਨਾਂ ਨੂੰ ਨਿਹਾਲ ਕਰਦੇ ਤੇ ਨਾਮਦਾਨ ਦਾ ਉਪਦੇਸ਼ ਦਿੰਦੇ। ਇਸ ਤੋਂ ਅੱਗੇ ਦਾ ਪ੍ਰਸੰਗ ਪਾਰਟ ਨੰਬਰ ਚਾਰ ਵਿੱਚ ਸਰਵਣ ਕਰਾਇਆ ਜਾਵੇਗਾ ਜੀ। ਸ੍ਰੀ ਗੁਰੂ ਰਾਮਦਾਸ ਜੀ ਦਾ ਜੀਵਨ ਇਤਿਹਾਸ ਜਾਣਨ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ ਤੇ ਜ਼ਰੂਰ ਸਰਵਣ ਕਰੋ ਇਹ ਪੂਰੀ ਸੀਰੀਜ਼, ਤਾਂ ਕਿ ਤੁਸੀਂ ਸ੍ਰੀ ਗੁਰੂ ਰਾਮਦਾਸ ਜੀ ਦੇ ਜੀਵਨ ਇਤਿਹਾਸ ਤੋਂ ਜਾਣੂ ਹੋ ਸਕੋ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।